ਸਮੱਸਿਆ ਹੈ ਨਹੀਂ ਹੈ, ਸਮੱਸਿਆ ਨੂੰ ਜਾਣ ਕੇ ਬਣਾਇਆ ਗਿਆ ਹੈ, ਕੁਝ ਲੋਕਾਂ ਨੂੰ ਖੁਸ਼ ਕਰਨ ਦੀ ਖਾਤਰ, ਕੁਝ ਐਮਸੀ ਨੂੰ ਖੁਸ਼ ਕਰਨ ਦੀ ਖਾਤਰ। ਤੀਜੀ ਵਾਰੀ ਸਾਡੇ ਨਾਲ ਇਹ ਚਾਂਸ ਹੋ ਰਿਹਾ ਹੈ ਕਿ ਇਹ ਉਜਾੜਾ ਹੁਣ ਨਹੀਂ ਹੋਣਾ ਚਾਹੀਦਾ, ਇਸ ਉਜਾੜੇ ਨੂੰ ਰੋਕਣਾ ਚਾਹੀਦਾ ਹੈ।
ਇਹਨਾਂ ਨੂੰ ਅਕਲ ਹੀ ਹੈ ਨਹੀਂ ਕਿਸੇ ਨੂੰ, ਨਾ ਕਮਿਸ਼ਨਰ ਨੂੰ, ਨਾ ਡੀਸੀ ਨੂੰ, ਨਾ ਕਿਸੇ ਨੂੰ ਅਕਲ ਹੈ ਨਹੀਂ ਇਹਨਾਂ ਨੂੰ ਲੋਕਾਂ ਨੂੰ। ਫੇਲ ਇਸ ਕਰਕੇ ਹੋਏ ਜੀ ਕਿ ਸਾਡੇ ਕਈ ਜਿਹੜੇ ਮਕਾਨ ਮਾਲਿਕ ਹੈ, ਉਹ ਗੱਦਾਰ ਹੈ, ਉਹ ਉਹਦੇ ਚਮਚੇ ਹੈ ਮੰਨ ਲਓ, ਉਹਨੂੰ ਹਰ ਖਬਰ ਉੱਥੇ ਪਹੁੰਚਦੀ ਹੈ। ਜਿਹੜੀ ਖਬਰ ਅਸੀਂ ਬਿਲਕੁਲ ਮੀਟਿੰਗ ਸੀਰੀਅਸ, ਬਿਲਕੁਲ ਸੀਕ੍ਰੇਟ ਮੀਟਿੰਗ ਕਰਦੇ ਆ, ਉਹਦੇ ਵਿੱਚ ਉਹ ਬੰਦੇ ਹੁੰਦੇ ਆ, ਉੱਥੇ ਨਾਲ ਦਾ ਗੱਲ ਪਹੁੰਚ ਜਾਂਦੀ ਹੈ।
ਸ਼ਰੇਆਮ ਹੀ ਧੱਕਾ ਹੈ ਬਾਈ ਜੀ। ਪਿਛਲੇ ਤੋਂ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਇੱਥੇ ਜਿਹੜੇ ਦੁਕਾਨਦਾਰ ਹੈ, ਉਹਨਾਂ ਨੂੰ ਧੱਕੇ ਨਾਲ ਹੀ ਉਜਾੜ ਰਹੇ ਹੈ, ਪੂਰੀ ਬਦਮਾਸ਼ੀ ਦਿਖਾ ਰਹੇ ਹੈ। ਟ੍ਰੈਫਿਕ ਬਾਈ ਜੀ ਕਿੱਥੇ ਨਹੀਂ ਆ, ਤੁਸੀਂ ਐਂ ਤਾਂ ਦੱਸੋ। ਕੋਈ ਵੀ ਸੜਕ ਦਾ ਨਾਂ ਲਓ ਤੁਸੀਂ, ਪਿੰਡਾਂ 'ਚ ਟ੍ਰੈਫਿਕ ਹੋਇਆ ਪਿਆ। ਟ੍ਰੈਫਿਕ ਦਾ ਕੋਈ ਮਸਲਾ ਨਹੀਂ ਹੈਗਾ ਇਹ। ਇਹ ਸਿਰਫ ਤੇ ਸਿਰਫ ਆਪਦਾ ਕੁਛ ਕੁ ਬੰਦੇ ਆ ਜਿਹੜਿਆਂ ਨੇ ਆਪਦਾ ਫਾਇਦਾ ਖੱਟਣਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਬਠਿੰਡਾ ਦੇ ਭਾਗੂ ਰੋਡ ਤੇ। ਪਿਛਲੇ ਲੰਬੇ ਸਮੇਂ ਤੋਂ ਦੁਕਾਨਦਾਰਾਂ ਵੱਲੋਂ ਅਤੇ ਹੋਰ ਜਿਹੜੇ ਆਸੇ-ਪਾਸੇ ਦੇ ਰਿਹਾਇਸ਼ੀ ਆ, ਉਹਨਾਂ ਵੱਲੋਂ ਸੰਘਰਸ਼ ਕੀਤਾ ਗਿਆ ਸੀ ਕਿ ਇਹ ਜਿਹੜਾ ਭਾਗੂ ਰੋਡ ਆ ਨਾ ਚੌੜਾ ਕੀਤਾ ਜਾਵੇ, ਪਰ ਕਿਉਂਕਿ ਨਗਰ ਨਿਗਮ ਵੱਲੋਂ, ਕਾਰਪੋਰੇਸ਼ਨ ਵੱਲੋਂ ਲਗਾਤਾਰ ਇਸ ਨੂੰ ਚੌੜੀ ਕਰਨ ਨੂੰ ਲੈ ਕੇ ਪ੍ਰਕਿਰਿਆ ਚਾਲੂ ਕੀਤੀ ਜਾਏ, ਦੁਕਾਨਦਾਰਾਂ ਵੱਲੋਂ ਲੜਾਈ ਵੀ ਲੜੀ ਗਈ, ਪਰ ਕਿਤੇ ਨਾ ਕਿਤੇ ਉਹਦੇ 'ਚ ਅਸਫਲ ਨਜ਼ਰ ਆਉਂਦੇ ਨੇ, ਕਿਉਂਕਿ ਦੁਕਾਨਦਾਰ ਹੁਣ ਦੁਕਾਨਾਂ ਆਪ ਦੀਆਂ ਆਪ ਹੀ ਖਾਲੀ ਕਰਦੇ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਦੁਕਾਨ ਆ ਇਹ ਅੱਧੀ ਅ, ਖਾਲੀ ਹੋ ਚੁੱਕੀ ਆ ਤੇ ਹੌਲੀ ਹੌਲੀ ਸਮਾਨ ਆ ਜਿਹੜਾ ਆਪਣਾ ਲਿਜਾ ਵੀ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਨੇ ਵੀ ਆਖਰ ਦੁਕਾਨਾਂ ਆਪ ਹੀ ਕਿਉਂ ਖਾਲੀ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਪਹਿਲਾਂ ਇਹਨਾਂ ਵੱਲੋਂ ਇਕੱਠੇ ਹੋ ਕੇ ਲੜਾਈ ਵੀ ਲੜੀ ਗਈ, ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ। ਕੀ ਕੀ ਨਾਮ ਹੈ ਜੀ ਤੁਹਾਡਾ?
ਸੁਰਜੀਤ ਸਿੰਘ ਹੈ ਜੀ ਮੇਰਾ ਨਾਮ।
ਅ, ਸੁਰਜੀਤ ਸਿੰਘ ਜੀ, ਦੁਕਾਨ ਆਪ ਹੀ ਖਾਲੀ ਕਰ ਰਹੇ ਹੋ, ਕੀ ਕਾਰਨ ਹੈ?
ਆਪ ਖਾਲੀ ਇਸ ਕਰਕੇ ਕਰ ਰਹੇ ਹਾਂ ਜੀ, ਮੈਂ ਦਿੱਲੀ ਗਿਆ ਸੀ, ਆਪਣੇ ਬ੍ਰਦਰ ਦਾ ਆਪਰੇਸ਼ਨ ਸੀ ਉਹਦਾ ਕੈਂਸਰ ਦਾ, ਹਫਤੇ ਵਾਸਤੇ ਮੈਂ ਉੱਥੇ ਹੀ ਸੀ। ਕੱਲ ਮੈਨੂੰ ਪਰਸੋਂ ਮੈਨੂੰ ਫੋਨ ਆਇਆ ਕਿ ਦੁ- ਇਸ ਤਰ੍ਹਾਂ ਨੋਟਿਸ ਆ ਗਿਆ ਕਿ ਦੁਕਾਨਾਂ ਖਾਲੀ ਕਰ ਦਿਓ, ਨਹੀਂ ਤਾਂ ਅਸੀਂ ਤੁਹਾਡੀਆਂ ਦੁਕਾਨਾਂ ਤੋੜ ਦਾਂਗੇ, ਤੁਹਾਡਾ ਸਮਾਨ ਅੰਦਰ ਪਿਆ ਰਹੇਗਾ, ਆਪਣੀ ਸੇਫਟੀ ਆਪ ਕਰ ਲਓ। ਤੋਂ ਫਿਰ ਮੈਂ ਕੱਲ ਦੁਪਹਿਰੇ ਆਇਆ, ਦੁਪਹਿਰ ਦਾ ਕੱਲ ਲੱਗਿਆ ਹੋਇਆ ਜੀ, ਆਪਣੀ ਦੁਕਾਨ ਮੈਂ ਆਪਣੀ ਖਾਲੀ ਕਰੀ ਜਾ ਰਿਹਾ। ਉਹ ਪਰੇਸ਼ਾਨੀ ਪਰੇਸ਼ਾਨੀ ਦਿਮਾਗ ਇਤਨੀ ਹੈ, ਕੱਲ ਨੂੰ ਕੁਝ ਵੀ ਮੈਨੂੰ ਵੀ ਕੁਝ ਹੋ ਸਕਦਾ ਹੈ, ਇਤਨਾ ਦਿਮਾਗ ਖਰਾਬ ਹੋਇਆ ਹੋਇਆ ਹੈ।
ਇਹ ਤੁਹਾਡੇ ਵੱਲੋਂ ਜਿਹੜੀ ਲੜਾਈ ਵੀ ਲੜੀ ਗਈ ਸੀ, ਕਿਉਂਕਿ ਇਕੱਠੇ ਹੋਏ ਸੀ ਦੁਕਾਨਦਾਰ, ਸੰਘਰਸ਼ ਵੀ ਕੀਤਾ ਗਿਆ, ਵੱਖ-ਵੱਖ ਰਾਜਨੀਤਿਕ ਲੀਡਰਾਂ ਤੱਕ ਪਹੁੰਚ ਵੀ ਕੀਤੀ ਗਈ, ਫੇਲ ਕਿਉਂ ਹੋ ਗਿਆ ਇਹ ਸੰਘਰਸ਼?
ਸੰਘਰਸ਼ ਫੇਲ ਦੀ ਗੱਲ ਹੈ ਜੀ, ਦੇਖੋ ਦੁਕਾਨਦਾਰ ਕਿੰਨੀ ਕੁ ਦੇਰ ਸੜਕ ਤੇ ਬੈਠੇਗਾ, ਕਿੰਨੀ ਦੇਰ? ਘੱਟੋ ਘੱਟ ਦੋ ਮਹੀਨੇ ਅਸੀਂ ਸੜਕਾਂ ਤੇ ਬੈਠੇ ਰਹੇ, ਕਿਉਂਕਿ ਸਾਡੀ ਫਿਰ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਬਸ ਹੌਸਲਾ ਹੀ ਦਿੰਦੇ ਰਹੇ ਗਏ ਵੀ ਅਸੀਂ ਅਮ, ਕਦੇ ਐਮਐਲਏ ਸਾਹਿਬ ਆ ਗਏ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਐਸਪੀ, ਡੀਸੀ, ਐਸਪੀ ਸਾਰੇ ਆਏ ਵੀ ਚਲੋ ਨਹੀਂ। ਫਿਰ ਅਸੀਂ ਸੰਘਰਸ਼ ਨੂੰ ਵਾਪਸ ਇਸ ਕਰ ਕਰਨਾ ਪਿਆ ਕਿ ਕਾਰੋਬਾਰ ਬਿਲਕੁਲ ਲੋਕਾਂ ਦੇ ਖਤਮ ਹੋ, ਦੁਕਾਨ ਦੁਕਾਨ ਤੇ ਹੀ ਨਹੀਂ ਬੈਠਾਂਗੇ ਤੇ ਕਾਰੋਬਾਰ ਖਤਮ ਹੋਣਗੇ। ਫਿਰ ਸਾਨੂੰ ਮਜਬੂਰਨ ਜਿਹੜਾ ਆਪਣੀ ਦੁਕਾਨ ਖੋਲ੍ਹਣੀ ਪਈ। ਉਸ ਤੋਂ ਬਾਅਦ ਮਹੀਨੇ ਤੋਂ ਬਾਅਦ ਹੁਣ ਫਿਰ ਇਹਨਾਂ ਨੇ ਆਹ ਜ਼ਬਰਦਸਤੀ ਸਾਡੇ ਨਾਲ ਧੱਕਾ ਕਰ ਰਹੇ ਹੈ, ਜੋ ਕਿ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਪੰਜਾਬ ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਹੈ। ਸਾਡੀ ਆਵਾਜ਼ ਪੰਜਾਬ ਗੌਰਮੈਂਟ ਤੱਕ ਜਾਣੀ ਚਾਹੀਦੀ ਹੈ ਵੀ ਇਹ ਇਸ ਕੰਮ ਨੂੰ ਕਮ ਸੇ ਕਮ ਦੀਵਾਲੀ ਤੱਕ ਤਾਂ ਰੋਕਿਆ ਜਾਵੇ, ਤਾਂ ਕਿ ਅਸੀਂ ਦੋ ਪੈਸੇ ਕਮਾ ਸਕੀਏ, ਆਪਣਾ ਰੋਜ਼ਗਾਰ ਤਾਂ ਕਰ ਸਕੀਏ ਆਪਣਾ। ਅੱਗੋਂ ਤਿਉਹਾਰ ਆ ਰਿਹਾ ਸਾਡੇ।
ਇੱਕ ਤੁਸੀਂ ਇੱਥੇ ਅਹ, ਕਿੰਨੀ ਦੇਰ ਤੋਂ ਇੱਥੇ ਬਰਤਨਾਂ ਦਾ ਕੰਮ ਕਰ ਰਹੇ ਹੋ? ਪਹਿਲਾਂ ਕਿੱਥੇ ਕਰਦੇ ਸੀ?
ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਪਹਿਲੇ ਅਸੀਂ ਪਾਕਿਸਤਾਨ ਦੇ ਸਾਡੇ ਬਜ਼ੁਰਗ ਬਰਤਨਾਂ ਦਾ ਹੀ ਕੰਮ ਕਰਦੇ ਸੀ। ਉੱਥੋਂ ਅਸੀਂ ਰਾਵਲਪਿੰਡੀ ਤੋਂ ਫਿਰ ਅਸੀਂ ਦਿੱਲੀ ਵੱਲ ਜੋਲੇ ਹੋਇਆ ਸੰਤਾਲੀ ਦਾ ਝਗੜਾ, ਬਜ਼ੁਰਗ ਦਿੱਲੀ ਵੱਲ ਆ ਗਏ। ਦਿੱਲੀ ਵੱਲ ਫਿਰ ਜੋ ਚੁਰਾਸੀ ਦੇ ਦੰਗੇ ਹੋਏ, ਫਿਰ ਅਸੀਂ ਬਠੇ ਪੰਜਾਬ ਵੱਲ ਆ ਗਏ। ਪੰਜਾਬ ਵੱਲ ਆ ਕੇ ਇੱਥੇ ਫਿਰ ਉਹ ਜੋ ਖਾਨਦਾਨੀ ਕੰਮ ਸੀ, ਅਸੀਂ ਉਹੀ ਸ਼ੁਰੂ ਕੀਤਾ, ਤੇ ਉਹ ਕਿਉਂਕਿ ਸਾਨੂੰ ਐਕਸਪੀਰੀਅੰਸ ਸੀ ਇਸ ਚੀਜ਼ ਦਾ। ਤੇ ਇੱਥੇ ਹੁਣ ਦਾਲ ਰੋਟੀ ਸਾਡੀ ਬਣਨੀ ਸ਼ੁਰੂ ਹੋਈ ਸੀ, ਤੇ ਇਹਨਾਂ ਨੇ ਫਿਰ ਹੁਣ ਇਹਨਾਂ ਨੇ ਟ੍ਰੈਫਿਕ ਵਾਲਿਆਂ ਦਾ ਰੌਲਾ ਪਾ ਕੇ ਕਹਿੰਦੇ ਜੀ ਅਸੀਂ ਸੜਕ ਚੌੜੀ ਕਰਨੀ ਹੈ, ਤੇ ਗੌਰਮੈਂਟ ਦਾ ਕੰਮ ਹੈ ਲੋਕਾਂ ਨੂੰ ਵਸਾਉਣਾ, ਤੇ ਇਹ ਤਾਂ ਸਾਨੂੰ ਅਮ, ਖਰਾਬ ਕਰ ਰਹੇ ਹੈ ਔਰ ਅਮ, ਸਾਡਾ ਰੋਜ਼ਗਾਰ ਖਤਮ ਕਰ ਰਿਹਾ ਹੈ।
ਇੱਕ ਆ, ਜਦੋਂ ਵੀ ਗੱਲਬਾਤ ਹੁੰਦੀ ਹੈ, ਚਾਹੇ ਉਹ ਅਧਿਕਾਰੀ ਆ ਚਾਹੇ ਅਫਸਰ ਹੈ, ਇਹ ਗੱਲ ਕਹਿੰਦੇ ਆ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ। ਕਿਵੇਂ ਦੇਖਦੇ ਹੋ, ਵਾਕਈ ਟ੍ਰੈਫਿਕ ਦੀ ਸਮੱਸਿਆ ਹੈਗੀ ਆ?
ਤੁਸੀਂ ਤਾਂ ਇਸ ਬਾਜ਼ਾਰ ਦੇ ਚੋਂ ਕਿੰਨੀ ਦਾ ਘੱਟੋ ਘੱਟ ਘੰਟਾ ਤਾਂ ਮੈਨੂੰ ਹੋ ਗਿਆ ਵੇਖਦੇ ਨੂੰ। ਤੁਸੀਂ ਇਹ ਦੇਖਿਆ ਕਿਸੇ ਪਾਸੇ ਵੀ ਕੋਈ ਟ੍ਰੈਫਿਕ ਰੁਕਿਆ ਹੋਵੇ? ਤਾਂ ਤੁਸੀਂ ਪ੍ਰੈਸ ਵਾਲੇ ਹੋ। ਇਹ ਤਾਂ ਸਮੱਸਿਆ ਬਣਾਈ ਗਈ ਹੈ, ਸਮੱਸਿਆ ਹੈ ਨਹੀਂ ਹੈ। ਸਮੱਸਿਆ ਨੂੰ ਜਾਣ ਕੇ ਬਣਾਇਆ ਗਿਆ ਹੈ, ਕੁਝ ਲੋਕਾਂ ਨੂੰ ਖੁਸ਼ ਕਰਨ ਦੀ ਖਾਤਰ, ਕੁਝ ਐਮਸੀ ਨੂੰ ਖੁਸ਼ ਕਰਨ ਦੀ ਖਾਤਰ ਕਿ ਬਈ ਇਹ ਜਿਹੜਾ ਮੈਂ ਸੜਕ ਚੌੜੀ ਕਰਾਤੀ, ਅੱਗੇ ਵਾਸਤੇ ਵੋਟਾਂ ਮੈਨੂੰ ਮਿਲ ਜਾਣ। ਬਸ ਆਹ ਚੱਕਰ ਹੈ, ਹੋਰ ਕੋਈ ਚੱਕਰ
ਇੱਕ ਕੰਮ ਜਦੋਂ ਨਵੀਂ ਜਗ੍ਹਾ ਜਾ ਕੇ ਸਥਾਪਿਤ ਕਰਦੇ ਹੋ, ਕਿੰਨਾ ਕੁ ਔਖਾ ਹੁੰਦਾ ਤੇ ਕਿੰਨਾ ਕੁ ਸਮਾਂ ਲੱਗਦਾ?
ਨਹੀਂ। ਭਾਈ ਸਾਹਿਬ, ਔਖਾ ਤਾਂ ਇਹ ਹੁੰਦਾ ਹੈ ਕਿ ਤੁਸੀਂ ਹਿਸਾਬ ਲਾ ਲਓ, ਬੰਦਾ ਆਪਣਾ ਕਾਰੋਬਾਰ ਛੱਡ ਕੇ ਦੁਬਾਰਾ ਹੀ ਸ਼ੁਰੂ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਬਹੁਤ ਹੀ ਔਖਾ ਕੰਮ ਹੈ। ਮਤਲਬ ਸੌ ਕਿਸਮ ਦੀ ਦਿਮਾਗ 'ਚ ਟੈਨਸ਼ਨ ਹੁੰਦੀ ਹੈ, ਪਰ ਇਹ ਰੁਜ਼ਗਾਰ ਕਰਨ ਵਾਸਤੇ ਕੋਈ ਨਾ ਕੋਈ ਤਾਂ ਹਿੰਮਤ ਕਰਨੀ ਪੈਂਦੀ ਹੈ, ਤਾਂ ਹੀ ਜਾ ਕੇ ਰੋਟੀ ਪਾਣੀ ਚੱਲਦਾ ਹੈ। ਤੇ ਉਹ ਪਰਮਾਤਮਾ ਸਾਡੀ ਸੁਣਦਾ ਹੈ, ਪਰ ਰੱਬ ਸਾਡੇ ਨਾਲ ਨਹੀਂ ਰੁੱਸਿਆ, ਪਰ ਆ ਜਿਹੜੇ ਕਮੇਟੀ ਵਾਲੇ ਆ ਸਾਡੇ ਨਾਲ ਰੁੱਸੇ ਪਏ ਆ। ਰੱਬ ਰੋਟੀ ਦਿੰਦਾ ਹੈ, ਅੱਛੀ ਰੋਟੀ ਦਿੰਦਾ ਹੈ, ਕਮਾਈ ਕਰਦੇ ਆ, ਮਿਹਨਤ ਕਰਦੇ ਆ ਤੇ ਸਾਨੂੰ ਰੋਟੀ ਮਿਲਦੀ ਹੈ।
ਇਹ ਕਿਵੇਂ ਦੇਖਦੇ ਹੋ, ਜਿਵੇਂ ਅਹ, ਸੰਤਾਲੀ ਦੀ ਗੱਲ ਕਰੀਏ, ਇੱਕ ਤਰ੍ਹਾਂ ਦਾ ਉਹ ਵੀ ਉਜਾੜਾ ਹੀ ਹੋਇਆ ਕਿਉਂਕਿ ਇੱਧਰ ਆਉਣਾ ਪਿਆ, ਫਿਰ ਚੁਰਾਸੀ ਚ ਦੰਗੇ ਹੋਏ, ਉੱਥੋਂ ਵੀ ਉਜਾੜਾ ਹੋਇਆ, ਤੇ ਅੱਜ ਭਾਗੂ ਰੋਡ ਤੇ ਕਿਵੇਂ ਦੇਖਦੇ ਹੋ?
ਅੱਜ ਉਜਾੜੇ ਤੋਂ ਵੀ ਬਸ ਮੈਂ ਕਹਿ ਰਿਹਾ ਕਿ ਤੀਜੀ ਵਾਰੀ ਸਾਡੇ ਨਾਲ ਇਹ ਚਾਂਸ ਹੋ ਰਿਹਾ ਕਿ ਇਹ ਉਜਾੜਾ ਹੁਣ ਨਹੀਂ ਹੋਣਾ ਚਾਹੀਦਾ, ਇਸ ਉਜਾੜੇ ਨੂੰ ਰੋਕਣਾ ਚਾਹੀਦਾ ਹੈ। ਚਾਹੇ ਸਾਡੀ ਗੱਲ ਚੀਫ ਮਿਨਿਸਟਰ ਤੱਕ ਜਾਵੇ, ਇਸ ਉਜਾੜੇ ਨੂੰ ਰੋਕਣਾ ਚਾਹੀਦਾ ਹੈ। ਚੰਦ ਬੰਦਿਆਂ ਨੂੰ ਨਾ ਖੁਸ਼ ਕਰੋ, ਕਿਸੇ ਦੀ ਬਦਸੀਸ ਨਾ ਲਓ। ਇਹ ਦੋ ਸੌ ਦੁਕਾਨਦਾਰਾਂ ਦਾ ਮਸਲਾ ਹੈ। ਦੋ ਸੌ ਦੁਕਾਨਦਾਰ ਖਰਾਬ ਹੁੰਦੇ ਆ ਔਰ ਦੋ ਸੌ ਨੌਕਰ ਖਰਾਬ ਹੁੰਦੇ ਆ। ਸਾਰਿਆਂ ਦਾ ਰੋਜ਼ਗਾਰ ਜਿਹੜਾ ਹੈ ਉਹ ਖਤਮ ਹੁੰਦਾ ਹੈ, ਤੇ ਇਹ ਅਖੀਰ ਜਿਹਦਾ ਕਾਰੋਬਾਰ ਖਤਮ ਹੁੰਦਾ ਉਹ ਬਦਸੀਸ ਹੀ ਦੇਗਾ। ਇਹ ਮੈਂ ਬੇਨਤੀ ਹੈ ਮੇਰੀ ਉਹਨਾਂ ਨੂੰ ਕਿ ਇਹ ਤੁਸੀਂ ਬਦਸੀਸਾਂ ਨਾ ਲਓ, ਇਸ ਕੰਮ ਨੂੰ ਰੋਕ ਦਿਓ।
ਅ, ਸੋ ਅ, ਤੁਸੀਂ ਦੇਖ ਹੀ ਲਿਆ ਵੀ ਅ, ਉਹ ਕਹਿੰਦੇ ਵੀ ਤੀਜੀ ਵਾਰੀ ਉਜਾੜਾ ਹੋਇਆ। ਪਹਿਲਾਂ ਪਾਕਿਸਤਾਨ ਚੋਂ ਆਏ ਆ ਦੇਸ਼ ਦੀ ਆਜ਼ਾਦੀ ਨੂੰ ਲੈ ਕੇ, ਉੱਥੋਂ ਉਜਾੜਾ ਹੋਇਆ। ਫਿਰ ਉਹਨਾਂ ਨੇ ਦਿੱਲੀ ਅ, ਕੰਮਕਾਰ ਸ਼ੁਰੂ ਕੀਤਾ, ਫਿਰ ਉਹ ਦਿੱਲੀ ਚੁਰਾਸੀ ਦੰਗੇ ਹੋਏ, ਉਸ ਤੋਂ ਬਾਅਦ ਉਹ ਇੱਥੇ ਬਠਿੰਡੇ ਆ ਗਏ। ਬਠਿੰਡੇ ਹੁਣ ਕੰਮ ਕਰ ਰਹੇ ਸੀ ਤੇ ਉਹ ਕਹਿੰਦੇ ਹੁਣ ਤੀਜੀ ਵਾਰੀ ਇੱਕ ਤਰ੍ਹਾਂ ਦਾ ਉਜਾੜਾ ਹੋ ਰਿਹਾ, ਕਿਉਂਕਿ ਨਵੀਂ ਜਗ੍ਹਾ ਕੰਮ ਕਰਨਾ ਬੜਾ ਔਖਾ ਹੁੰਦਾ। ਤੇ ਉਹ ਕਹਿੰਦੇ ਵੀ ਜਿੱਥੇ ਦੋ ਸੌ ਦੁਕਾਨਦਾਰ ਆ ਤੇ ਉਹਨਾਂ ਦੇ ਦੋ ਸੌ ਹੀ ਤਕਰੀਬਨ ਜਿਹੜੇ ਮੁਲਾਜ਼ਮ ਆ ਸੀ, ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਆ ਵੀ ਇਹ ਜਿਹੜੇ ਉਜਾੜੇ ਨੂੰ ਰੋਕਿਆ ਜਾਵੇ ਤੇ ਸਾਨੂੰ ਬੇਰੁਜ਼ਗਾਰ ਨਾ ਕੀਤਾ ਜਾਵੇ। ਟ੍ਰੈਫਿਕ ਦੀ ਸਮੱਸਿਆ ਉਹ ਕਹਿੰਦੇ ਏਡੀ ਵੱਡੀ ਨਹੀਂ ਜਿੱਡੀ ਵੱਡੀ ਬਣਾਈ ਜਾਂਦੀ ਆ। ਹੋਰ ਵੀ ਲੋਕ ਨੇ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ ਜਾਂ ਰਿਹਾਇਸ਼ੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿੰਦੇ ਨੇ। ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਦੁਕਾਨਾਂ ਖਾਲੀ?
ਮੇਰਾ ਨਾਮ ਜੀ doctor S S Chauhan, Bhagu road ਤੇ ਅਸੀਂ ਪੰਜਾਹ ਸਾਲ ਤੋਂ ਰਹਿ ਰਹੇ ਹਾਂ। ਇਹ ਸਰ ਭਾਗੂ ਰੋਡ ਨੂੰ ਚੌੜਾ ਕਰਨ ਦੀ ਸਾਜ਼ਿਸ਼ ਹੈ। ਇਹ ਸਿਰਫ ਲੈਂਡ ਮਾਫੀਆ ਜਿਹੜਾ ਹੈ, ਇੱਕ ਸਾਡੇ ਜਿਹੜਾ ਮੇਅਰ ਹੈ, ਮੇਅਰ ਦੇ ਫਾਦਰ ਜਿਹੜੇ, ਮੇਅਰ ਨਹੀਂ, ਮੇਅਰ ਦੇ ਫਾਦਰ ਜਿਹੜੇ ਹੈ, ਉਹ ਗੁੰਡਾਗਰਦੀ ਦੇ ਉਤਰੇ ਹੋਏ ਆ ਪੂਰੇ ਆਪਦੀ ਤੇ। ਸਰਕਾਰ ਨੂੰ ਕੁਝ ਨਹੀਂ ਪਤਾ। ਇਹ ਪੱਤੀ ਸ਼ਾਮਲਾਟ ਜਗ੍ਹਾ ਇਹ, ਮੈਂ ਨਾ ਪੱਤੀ ਜਗ੍ਹਾ ਇਹ। ਇਹ ਕਾਰਪੋਰੇਸ਼ਨ ਵਾਲੇ ਕਹਿੰਦੇ ਜੀ ਇਹ ਸਾਡੀ ਜਗ੍ਹਾ ਹੈ, ਤੁਸੀਂ ਕਬਜ਼ੇ ਕੀਤੇ ਹੋਏ ਆ। ਉਹ ਕਬਜ਼ੇ ਵਾਲੀ ਜਿਹੜੀ ਜਗ੍ਹਾ ਹੁੰਦੀ ਹੈ, ਦੇਹ ਸ਼ਾਮਲਾਟ ਹੁੰਦੀ ਹੈ ਸਰਕਾਰੀ ਜਗ੍ਹਾ। ਇਹਨਾਂ ਨੂੰ ਅਕਲ ਹੀ ਹੈ ਨਹੀਂ ਕਿਸੇ ਨੂੰ, ਨਾ ਕਮਿਸ਼ਨਰ ਨੂੰ, ਨਾ ਡੀਸੀ ਨੂੰ, ਨਾ ਕਿਸੇ ਨੂੰ ਅਕਲ ਹੈ ਨਹੀਂ ਇਹਨਾਂ ਨੂੰ ਲੋਕਾਂ ਨੂੰ ਵੀ ਇਹ ਭਾਗੂ ਰੋਡ ਨੂੰ ਚੌੜਾ, ਭਾਗੂ ਰੋਡ ਜੋ ਕਮੇਟੀ ਦੇ ਉਹ ਕਾਰਪੋਰੇਸ਼ਨ ਦੇ ਉਹਦੇ ਵਿੱਚ ਤੀਹ ਫੁੱਟ ਲਿਖੀ ਹੋਈ ਹੈ, ਇਹਨੂੰ ਸੌ ਫੁੱਟ ਕੀ ਕਰਨੀ ਹੈ? ਲਿੰਕ ਰੋਡ ਹੈ ਇਹ ਸਾਰੀ। ਇਹ ਪਹਿਲਾਂ ਭਾਗੂ ਪਿੰਡ ਨੂੰ ਜਾਂਦੀ ਸੀ ਇਹ ਰੋਡ। ਤੇ ਇਹਨਾਂ ਨੇ ਸਿਰਫ ਲੋਕਾਂ ਨੂੰ ਬੇਰੋਜ਼ਗਾਰ ਕਰਨਾ ਹੈ, ਇਹਨਾਂ ਦਾ ਹੋਰ ਕੋਈ ਮਕਸਦ ਨਹੀਂ ਹੈ। ਬੇਰੋਜ਼ਗਾਰੀ ਵੱਧ ਰਹੀ ਹੈ ਕਿਉਂਕਿ ਬੀਜੇਪੀ ਗਵਰਨਮੈਂਟ ਹੈ ਜਾਂ ਆਪ ਹੈ, ਇਹ ਇਹਨਾਂ ਦਾ ਕੰਮ ਹੈ ਕਿ ਲੋਕਾਂ ਨੂੰ ਭੁੱਖਾ ਮਾਰੋ ਤੇ ਲੋਕ ਆਪਣੇ ਆਪ 'ਚ ਮਰ ਜਾਣ ਤੇ ਅਸੀਂ ਫ੍ਰੀ ਹੋ ਜਾਈਏ ਸਾਰੇ ਜਣੇ।
ਅੱਛਾ, ਕਿੰਨੇ ਕੀ ਦੁਕਾਨਾਂ ਇੱਥੇ, ਕਿੰਨੇ ਕਾ ਵਪਾਰ ਖਤਮ ਹੁੰਦਾ ਜੇ ਮੰਨ ਲਓ?
ਇੱਥੇ ਇੱਥੇ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਦੁਕਾਨਾਂ ਹੈ, ਜਿਹੜੇ ਕਿ ਕਈ ਲੋਕ ਤਾਂ ਇੱਥੋਂ ਖਾਲੀ ਕਰਕੇ ਚਲੇ ਗਏ ਵਿਚਾਰੇ। ਔਰ ਅੱਜ ਵੀ ਉਹ ਕਹਿੰਦੇ ਕਹਿੰਦੇ ਜੀ ਸਾਡਾ ਜੀ ਨਹੀਂ ਕਰ ਰਿਹਾ ਸੀ ਇੱਥੋਂ ਜਾਣ ਨੂੰ, ਲੇਕਿਨ ਸਾਨੂੰ ਡਰ ਹੈ ਵੀ ਕਿਤੇ ਕੱਲ ਨੂੰ ਕੀ ਹੋਊਗਾ, ਭਵਿੱਖ ਦਾ ਕੋਈ ਨਹੀਂ ਪਤਾ ਲੱਗ ਰਿਹਾ, ਠੀਕ ਹੈ ਨਾ ਜੀ। ਦੂਜੀ ਗੱਲ ਇਹ ਹੈ ਕਿ ਪਹਿਲਾਂ ਇਹ ਕਹਿੰਦੇ ਸੀ ਕਨਵੈਂਟ ਸਕੂਲ ਤੋਂ ਇੱਧਰ ਨੂੰ ਆਊਗੀ ਰੋਡ ਇਹ, ਠੀਕ ਹੈ ਨਾ ਜੀ। ਹੁਣ ਉੱਥੇ ਕੀ ਚੱਕਰ ਪੈ ਗਿਆ ਕਿ ਕਨਵੈਂਟ ਸਕੂਲ ਵਾਲੇ ਪਾਸੇ ਕੱਟੀ ਇੱਕ ਸਾਈਡ ਤੇ ਕਰਤੀ ਫੁੱਟ ਜਿੰਨੀ ਹੈਗੀ ਹੈ, ਉਹ ਇੱਕ ਸਾਈਡ ਤੇ ਕਰਨੀ ਹੈ, ਕਿਉਂਕਿ ਪਰਲੀ ਸਾਈਡ ਅਗਰ ਲੈਣਗੇ ਤਾਂ ਪੈਸੇ ਦੇਣੇ ਪੈਣਗੇ। ਤਾਂ ਹੁਣ ਇਹ ਲੋਕ ਇਹ ਸੋਚ ਰਹੇ ਆ ਵੀ ਭਾਗੂ ਰੋਡ ਜਿਹੜੀ ਹੈ ਆ ਸ਼ਾਮਲਾਟ ਆ ਜਿਹੜੀ ਇਹ ਅਠਾਈ ਅਠਾਸੀ ਖਸਰਾ ਹੈ, ਕਿਸੇ ਦਾ ਇੱਥੇ ਸਟੇ ਹੋ ਗਿਆ, ਕਿਸੇ ਦਾ ਨਹੀਂ ਹੋਇਆ। ਨਹੀਂ ਹੋਇਆ ਤਾਂ ਉਸ on behalf of that stay ਤਾਂ ਸਾਨੂੰ ਵੀ ਮਿਲ ਗਿਆ, ਕਿਉਂਕਿ ਅਠਾਈ ਅਠਾਸੀ ਖਸਰਾ ਹੈਗਾ, ਸੇਮ ਹੈ। ਤਾਂ ਇਹ ਕਿਵੇਂ ਕਹਿ ਰਹੇ ਹੈ ਕਿ ਤੁਹਾਨੂੰ ਸਟੇ ਨਹੀਂ ਮਿਲਿਆ, ਇਹ ਸਾਡੀ ਹੋ ਗਈ, ਜਿਹਨਾਂ ਨੂੰ ਸਟੇ ਮਿਲ ਗਿਆ ਉਹਨਾਂ ਨੂੰ ਰੋਕ ਦਿਓ ਤੇ ਜਿਨ੍ਹਾਂ ਦੇ ਨਹੀਂ ਆ ਉਹਨਾਂ ਨੂੰ ਤੋੜ ਦਿਓ। ਇਹ ਕੀ ਇਹ ਕੀ ਲੌਜੀਕ ਕੀ ਹੈ ਇਹਦੇ ਪਿੱਛੇ?
ਇਹ ਇਹ ਗਲਤ ਵਿਵਹਾਰ ਚੱਲ ਰਿਹਾ।
ਇਹ ਗੁੰਡਾਗਰਦੀ ਹੈ, ਸਰੇਆਮ ਸਰੇਆਮ ਗੁੰਡਾਗਰਦੀ ਹੈ।
ਸਟੇ ਵੀ ਲਿੱਤੀ ਹੈ ਕਾਫੀ ਦੁਕਾਨਾਂ ਨੇ।
ਸਟੇ ਇੱਥੇ ਛੇ ਤੋਂ ਲੈ ਕੇ ਸੱਤ ਲੋਕਾਂ ਨੂੰ ਸਟੇ ਮਿਲੀ ਹੋਈ ਹੈ।
ਜਿੰਨੇ ਵੀ ਕਾਰਨ ਜਿਵੇਂ ਕੋਈ ਕੋਈ ਵੀ ਅਹ, ਜਦੋਂ ਘਟਨਾ ਹੁੰਦੀ ਹੈ, ਲੋਕ ਇਕੱਠੇ ਹੁੰਦੇ ਆ ਤੇ ਲੜਾਈ ਲੜਦੇ ਆ, ਤੁਹਾਡੇ ਵੀ ਇਕੱਠੇ ਹੋਏ ਸੀ, ਲੜਾਈ ਲੜਨ ਚ ਫੇਲ ਕਿਉਂ ਹੋ ਗਏ?
ਹਾਂਜੀ,
ਹਾਂ, ਹੋਏ ਸੀਗੇ।
ਫੇਲ ਇਸ ਕਰਕੇ ਹੋਏ ਜੀ ਕਿ ਸਾਡੇ ਕਈ ਜਿਹੜੇ ਮਕਾਨ ਮਾਲਿਕ ਹੈ ਉਹ ਗੱਦਾਰ ਹੈ, ਉਹ ਉਹਦੇ ਚਮਚੇ ਹੈ, ਮੰਨ ਲਓ ਉਹਨੂੰ ਹਰ ਖਬਰ ਉੱਥੇ ਪਹੁੰਚਦੀ ਹੈ। ਜਿਹੜੀ ਖਬਰ ਅਸੀਂ ਬਿਲਕੁਲ ਮੀਟਿੰਗ ਸੀਰੀਅਸ ਬਿਲਕੁਲ ਸੀਕ੍ਰੇਟ ਮੀਟਿੰਗ ਕਰਦੇ ਹਾਂ, ਉਹਦੇ ਵਿੱਚ ਉਹ ਬੰਦੇ ਹੁੰਦੇ ਆ, ਉੱਥੇ ਨਾਲ ਦਾ ਗੱਲ ਪਹੁੰਚ ਜਾਂਦੀ ਹੈ ਵੀ ਅੱਜ ਉੱਥੇ ਇਹ ਮੀਟਿੰਗ ਹੋਈ ਹੈ, ਅੱਜ ਉੱਥੇ ਇਹ ਮੀਟਿੰਗ ਹੋਈ ਹੈ। ਇਸ ਕਰਕੇ ਜਿਹੜੇ ਗੱਦਾਰ ਲੋਕ ਹੈ, ਉਹਨਾਂ ਨੇ ਸਾਡੀ ਭਾਗੂ ਰੋਡ ਜਿਹੜੀ ਕਮੇਟੀ ਹੈ ਉਹਨੂੰ ਬਿਲਕੁਲ ਡਿਮੋਲਿਸ਼ ਕਰਤਾ ਬਿਲਕੁਲ।
ਅੱਛਾ, ਇੱਥੇ ਵਿਧਾਇਕ ਵੀ ਕਾਫੀ ਵਾਰ ਆ ਚੁੱਕੇ ਨੇ।
ਵਿਧਾਇਕ ਆਏ ਸੀ ਜੀ, ਗੁਰੂਪ ਸਿੰਘ ਗਿੱਲ ਆਏ ਸੀਗੇ ਔਰ ਉਹਨਾਂ ਨੇ ਗੱਲ ਕਹੀ ਸੀਗੀ ਕਿ ਸਾਡੇ ਕੋਲੇ ਸਬੂਤ ਪਏ ਆ ਸਾਰੇ, ਕੋਰਟ ਦੇ ਵਿੱਚੋਂ ਇਹ ਹਾਰੇ ਹੋਏ ਆ ਕਾਰਪੋਰੇਸ਼ਨ ਵਾਲੇ ਕਿ ਜੀ ਇਹ ਸਾਡੀ ਜਗ੍ਹਾ ਹੈ।
ਕੀ?
ਕਾਰਪ- ਕੋਰਟ ਨੇ ਕੋਰਟ ਚੋਂ ਹਾਰੇ ਹੋਏ ਆ। ਉਹ ਕਹਿੰਦੇ ਕਿਸੇ ਹਾਲਤ 'ਚ ਇਹ ਜਗ੍ਹਾ ਨਹੀਂ ਲੈ ਸਕਦੇ ਕਿਸੇ ਹਾਲਤ 'ਚ ਵੀ। ਲੇਕਿਨ ਕਿਉਂਕਿ ਜਗਰੂਪ ਗਿੱਲ ਜਿਹੜੇ ਆ ਉੱਥੋਂ ਦੇ, ਸਾਡੇ ਇੱਥੋਂ ਦੇ ਐਮਐਲਏ ਆ, ਠੀਕ ਹੈ ਨਾ ਜੀ, ਲੇਕਿਨ ਐਮਪਾਵਰ ਕਰਕੇ ਉਹਨਾਂ ਨੇ ਗੁੰਡਾ ਅਨਸਰਾਂ ਨੇ ਇਸ ਬੰਦੇ ਨੂੰ, ਐਮਪੀ ਨੂੰ, ਐਮਐਲਏ ਨੂੰ ਪਿੱਛੇ ਕਰਤਾ। ਐਮਐਲਏ ਦੀ ਵਿਚਾਰੀ ਕੋਈ ਸੁਣ ਹੀ ਨਹੀਂ ਸਕਦਾ। ਕਾਰਨ ਕਿਉਂਕਿ ਉਹ ਗੁੰਡਾਗਰਦੀ ਹੈ, ਪੈਸੇ ਕੇ ਲੈ ਕੇ ਖਰੀਦ ਲਏ ਸਾਰੇ ਆਪਣਾ ਐਮਐਲਏ ਜਿਹੜੇ ਸੀਗੇ, ਐਮਸੀ ਇਹਦੇ ਕਾਂਗਰਸ ਦੇ ਜਿਹੜੇ ਸੀਗੇ, ਉਹ ਖਰੀਦ ਲਏ। ਤੁਸੀਂ ਇੱਕ ਦੇਖੋ, ਛੱਬੀ ਸਤਾਈ ਸਾਲ ਦਾ ਬੰਦਾ, ਉਹਨੂੰ ਕੋਈ ਨੌਲੇਜ ਨਹੀਂ ਹੈ ਕਿਸੇ ਚੀਜ਼ ਦੀ, ਨਾ ਉਹ ਪੋਲੀਟੀਕਲ ਬੰਦਾ ਹੈ। ਉਹਨੂੰ ਇੱਕ ਤੁਸੀਂ ਮੇਅਰ ਬਣਾਤਾ, ਉਹਨੂੰ ਕੀ ਆਂਦਾ ਜਾਂਦਾ ਕੀ ਹੈ ਉਸ ਬੰਦੇ ਨੂੰ, ਤੁਸੀਂ ਦੇਖੋ ਇਹ। ਤਾਂ ਇਹ ਜਿਹੜਾ ਸਿਸਟਮ ਹੈ, ਇਹ ਲੋਕਾਂ ਨੂੰ ਬੇਘਰ ਕਰਨਾ, ਬੇਰੋਜ਼ਗਾਰ ਕਰਨਾ, ਯੁਵਾ ਪੀੜ੍ਹੀ ਦਾ ਪਹਿਲਾਂ ਹੀ ਨਸ਼ਿਆਂ 'ਚ ਪਈ ਵੀ ਹੈ, ਤੁਸੀਂ ਹੋਰ ਪਾ ਦਿਓ, ਕੀ ਖਾਸ ਗੱਲ ਹੈਗੀ ਹੈ? ਇਹਨਾਂ ਲੋਕਾਂ ਦਾ ਮਕਸਦ ਇਹ ਹੈ, ਹੋਰ ਕੋਈ ਮਕਸਦ ਨਹੀਂ ਇਹਨਾਂ ਦਾ।
ਤੁਹਾਡਾ ਤੇ ਕਿੰਨੀ ਪੁਰਾਣੀ ਦੁਕਾਨ ਹੈ?
ਮੇਰਾ ਨਾਮ ਮਹੇਸ਼ਵਰ ਸਿੰਘ ਚੌਹਾਨ। ਮੇਰੀ ਇਹ ਹੋ ਗਈ ਛਿਆਲੀ ਸਾਲ ਹੋ ਗਏ ਆ ਚੱਕੀ ਲੱਗੀ ਨੂੰ।
ਚਾਲੀ।
ਅੱਜ ਮੈਨੂੰ ਇਹ ਪੱਟਣੀ ਪੈ ਰਹੀ ਹੈ
ਕਿਉਂ?
ਕਿਉਂਕਿ ਸੜਕ ਦੇ ਅਹ, ਜਿਹੜਾ ਕਰ ਰਹੇ ਹੈ ਪੰਗਾ, ਉਹਦੇ ਕਰਕੇ ਆਪਾਂ ਨੂੰ ਬਰਦਾਸ਼ਤ ਨਹੀਂ ਹੈ।
ਕੌਣ ਕਰ ਰਹੇ?
ਨਗਰ ਨਿਗਮ, ਨਗਰ ਨਿਗਮ ਕਰ ਰਹੀ ਹੈ।
ਨਗਰ ਨਿਗਮ ਚਾਹੋ ਨਗਰ। ਹੂੰ।
ਅੱਗੇ ਵੀ ਮੈਂ ਪਹਿਲੇ ਸਟੇਟਮੈਂਟ ਦਿੱਤੀ ਸੀ, ਉੱਥੇ ਦਿੱਤੀ ਸੀ ਆਪਾਂ, ਤੇ ਨਾ ਕਰਨ ਇਹ ਵਧੀਆ ਰਹਿਣਗੇ, ਨਹੀਂ ਤਾਂ ਖਤਾ ਖਾਣਗੇ ਫਿਰ ਬਹੁਤ ਬੁਰੀ ਤਰ੍ਹਾਂ।
ਅੱਛਾ, ਤੁਸੀਂ ਸੰਘਰਸ਼ ਇੰਨਾ ਕੁ ਲ- ਕੀਤਾ, ਦੁਕਾਨਦਾਰ ਇਕੱਠੇ ਹੋਏ, ਕਾਰਨ ਕਿਉਂ ਅੱਡ ਅੱਡ ਕਿਉਂ ਹੋ ਗਏ ਹੁਣ?
ਅਸੀਂ ਹਾਂਜੀ ਅਸੀਂ ਬਈ ਵਿੱਚ ਦੋ ਫਾੜ ਹੋ ਗਏ, ਵਿੱਚੋਂ ਫਾੜ ਕ- ਕਰਨ ਵਾਲੇ ਵੀ ਆਪਣੇ ਹੀ ਹੈ।
ਹੁਣ ਦੁਕਾਨ ਖਾਲੀ ਕਰ ਰਹੇ ਹੋ?
ਆਹ ਦੇਖ ਲਓ, ਤੁਹਾਡੇ ਸਾਹਮਣੇ ਮਸ਼ੀਨਾਂ ਪੱਟ ਰਿਹਾ ਮੈਂ, ਹੋਰ ਕਿੱਥੇ ਲੈ ਜਾਵਾਂਗਾ ਫਿਰ? ਇੱਥੇ ਦਾ ਕੋਈ ਮੇਰਾ ਹੈ ਨਹੀਂ ਕੋਈ ਫਿਰ।
ਅੱਛਾ, ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਪਾਣੀ ਨਾਲ ਕਿਸਾਨ ਨੂੰ ਮਾਰ ਪੈ ਰਹੀ ਹੈ, ਇਧਰੋਂ ਤਿਉਹਾਰ ਆ ਰਿਹਾ ਹੈ।
ਦੇਖੋ ਜੀ, ਹਾਂ। ਦੇਖੋ ਜੀ, ਆਹ ਤੁਹਾਡੇ ਫਿਰੋਜ਼ਪੁਰ ਇਲਾਕਾ ਸਾਰਾ ਡੁੱਬਿਆ ਪਿਆ ਹੈ। ਕੋਈ ਉਧਰ ਧਿਆਨ ਹੈ ਨਹੀਂ ਇਹਨਾਂ ਦਾ, ਸਿਰਫ ਧਿਆਨ ਹੈਗਾ ਸੜਕਾਂ ਦੇ, ਸੜਕਾਂ ਚੌੜੀਆਂ ਕਰ ਦੋ, ਸੜਕਾਂ ਚੌੜੀਆਂ ਕਰ ਦੋ, ਜੋ ਕਿ ਜਹਾਜ਼ ਜਹਾਜ਼ ਨਿਕਾਲਦੇ ਹੈਗੇ।
ਇਹ ਤਾਂ ਬਾਅਦ ਚ ਵੀ ਹੋ ਜਾਂਦੀ ਹੈ।
ਇਹ ਤਾਂ ਬਾਅਦ ਚ ਵੀ ਹੁੰਦੀਆਂ ਰਹਿਣਗੀਆਂ, ਪਹਿਲੇ ਉਹਨੂੰ ਸੰਭਾਲੋ।
ਜਿਵੇਂ ਤਿਉਹਾਰਾਂ ਦੇ ਦਿਨ ਅੱਗੇ ਤਿਉਹਾਰ
ਅੱਗੇ ਤਿਉਹਾਰ ਆ ਰਹੇ ਆ, ਤਿਉਹਾਰਾਂ ਦੇ ਜੇ ਕਿ ਗਰੀਬ ਬੰਦਾ ਕਿੱਥੋਂ ਖਾ ਲੂਗਾ? ਜਿਹੜੇ ਦੁਕਾਨਾਂ ਖਾਲੀ ਕਰ ਦੇਣਗੇ ਉਹ ਕਿੱਥੇ ਜਾਣਗੇ, ਕੀ ਕਰਨਗੇ ਭਾਈ ਸਾਹਿਬ ਦੱਸੋ?
ਅੰਕਲ, ਤੁਹਾਡੀ ਉਮਰ ਬਾਲੀ ਲੱਗਦੀ ਹੈ। ਇੱਥੇ ਪਹਿਲਾਂ ਕੀ ਕੁਝ ਹੁੰਦਾ ਸੀ, ਕਿੰਨੀ ਕੀ ਦੁਕਾਨਾਂ ਹੁੰਦੀਆਂ ਸੀ?
ਮੈਂ ਦੱਸਦਾ ਜੀ, ਮੇਰੀ ਉਮਰ ਸੱਤਰ ਸਾਲ ਦੀ ਹੈ ਔਰ ਇੱਥੇ ਜਿੰਨੇ ਇੱਥੇ ਕੁਝ ਵੀ ਨਹੀਂ ਹੁੰਦਾ ਸੀ। ਜਦੋਂ ਮੈਂ ਆਇਆ ਇੱਥੇ, ਉਹਦਾ ਸਾਰਾ ਮੇਰੇ ਸਾਹਮਣੇ ਬਸਿਆ ਹੈ। ਜੇਕਰ ਇਹਨੂੰ ਉਜਾੜ ਰਹੇ ਹੈ, ਅਹ ਮੈਂ ਤਾਂ ਕਹਿੰਦਾ ਨਾ ਉਜੜੇ ਤਾਂ ਚੰਗਾ ਹੀ ਹੈ।
ਕੀ ਲੱਗਦਾ ਕਿ ਸਹੀ ਦੁਕਾਨਾਂ ਨੂੰ ਵੀ ਮਾਰ ਪਊਗੀ ਤੁਹਾਡੇ ਨਾਲ, ਜਿਹੜੇ ਗਲਤ ਬਣਾ ਰੱਖੀਆਂ?
ਬਿਲ- ਬਿਲਕੁਲ ਜੀ, ਮਾਰ ਪਊਗੀ ਸਾਰਿਆਂ ਨੂੰ ਗਲਤ।
ਗਲਤ ਕੋਈ ਦੁਕਾਨ ਨਹੀਂ ਗਲਤ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਬਲੌਰ ਸਿੰਘ ਹੈ ਜੀ।
ਆਹ ਜਿਹੜਾ ਭਾਗੂ ਰੋਡ ਖਾਲੀ ਕਰਵਾਇਆ ਜਾ ਰਿਹਾ, ਕੀ ਕਹਿਣਾ?
ਹਾਂਜੀ ਹਾਂਜੀ, ਇਹ ਸ਼ਰੇਆਮ ਹੀ ਧੱਕਾ ਹੈ ਬਾਈ ਜੀ। ਪਿਛਲੇ ਤੋਂ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਇੱਥੇ ਜਿਹੜੇ ਦੁਕਾਨਦਾਰ ਹੈ ਉਹਨਾਂ ਨੂੰ ਧੱਕੇ ਨਾਲ ਹੀ ਉਜਾੜ ਰਹੇ ਹੈ, ਪੂਰੀ ਬਦਮਾਸ਼ੀ ਦਿਖਾ ਰਹੇ ਹੈ। ਮੇਅਰ ਮੇਅਰ ਦਾ ਪਿਓ ਜਿਹੜਾ ਸਾਡਾ ਐਮਸੀ ਬਣਿਆ ਹੋਇਆ ਹੈ ਤਾਂ ਮਨਜੀਤ ਕੌਰ ਬੁੱਟਰ, ਪਰ ਉਹਦੇ ਘਰ ਵਾਲੇ ਦੀ ਗੁੰਡਾਗਰਦੀ ਹੈ। ਤੁਸੀਂ ਸਾਰੇ ਰੋਡ ਦੀ ਵੀਡੀਓ ਬਣਾ ਕੇ ਦੇਖਿਓ ਤੁਸੀਂ ਕੀ ਹਾਲ ਕਰਤਾ ਇਹਨਾਂ ਨੇ।
ਤੇ ਦੁਕਾਨਦਾਰ ਆਪ ਹੀ ਖਾਲੀ ਕਰ ਰਹੇ ਕੀ ਕਾਰਨ?
ਦੁਕਾਨਦਾਰ ਕੀ ਕਰਨਗੇ ਬਾਈ ਜੀ, ਉਹਨਾਂ ਦਾ ਸਮਾਨ ਦਾ ਨੁਕਸਾਨ ਹੁੰਦਾ, ਉਹ ਕਹਿੰਦੇ ਵੀ ਸਾਨੂੰ ਕੀ ਲੋੜ ਹੈ, ਅਸੀਂ ਆਪਦਾ ਸਮਾਨ ਤਾਂ ਬਚਾਈਏ।
ਸੰਘਰਸ਼ ਵਿੱਢਿਆ ਗਿਆ ਸੀ, ਫੇਲ ਕਿਉਂ ਹੋ ਗਿਆ ਤੁਹਾਡੇ ਵੱਲੋਂ?
ਸੰਘਰਸ਼ ਤਾਂ ਕੋਈ ਫੇਲ ਨਹੀਂ ਹੋਇਆ, ਸੰਘਰਸ਼ ਚੱਲ ਰਿਹਾ ਅੱਜ ਵੀ, ਕੋਈ ਐਸੀ ਗੱਲ ਨਹੀਂ ਹੈਗੀ। ਸੰਘਰਸ਼ ਤਾਂ ਲੰਮੇ ਟਾਈਮ ਬਾਅਦ ਜਦੋਂ ਜਿੱਤਦੇ ਆ ਜਾਂ ਹਾਰਦੇ ਆ, ਉਦੋਂ ਹੀ ਪਤਾ ਲੱਗਦਾ ਹੁੰਦਾ ਸੰਘਰਸ਼ ਕਿੰਨਾ ਕੁ ਅ, ਸਫਲ ਹੋਇਆ।
ਨਹੀਂ, ਜੇ ਦੁਕਾਨਦਾਰ ਆਪ ਹੀ ਖਾਲੀ ਕਰਨ ਲੱਗੇ, ਸੰਘਰਸ਼ ਕਾਮਯਾਬ ਤਾਂ ਰਹੀ?
ਕੁਝ ਦੁਕਾਨਦਾਰ ਵਿਚਾਰੇ ਹੈਗੇ ਆ ਜਿਹੜੇ ਨਹੀਂ ਉਹ ਆਪਦਾ ਨੁਕਸਾਨ ਝੱਲ ਸਕਦੇ, ਕਿ ਕੁਝ ਮਕਾਨ ਮਾਲਕ ਹੈ ਜਿਹੜੇ ਉਹਨਾਂ ਦੀਆਂ ਮਜਬੂਰੀਆਂ, ਉਹ ਕਿਤੇ ਹੋਰ ਜਾ ਹੀ ਨਹੀਂ ਸਕਦੇ, ਉਹਨਾਂ ਨੂੰ ਬੈਠਣਾ ਹੀ ਪੈਣਾ ਉੱਥੇ।
ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲਬਾਤ ਹੋਈ? ਮੁੱਖ ਮੰਤਰੀ ਸਾਹਿਬ ਵੀ ਆਏ,
ਬਹੁਤ ਕਰੀਏ ਕਰੀਏ ਜੀ, ਕਰੀਏ, ਬਿਲਕੁਲ ਕਰੀਏ।
ਅੱਛਾ,
ਉਹਨਾਂ ਦਾ ਕੁਝ ਨਹੀਂ, ਉਹਨਾਂ ਨੇ ਇਕੱਲੇ ਗੁੰਗਲੂਆਂ ਤੋਂ ਮਿੱਟੀ ਝਾੜੀ ਹੈ, ਉਹਨਾਂ ਨੇ ਕੁਝ ਨਹੀਂ ਕੋਈ ਹੱਥ ਪੱਲਾ ਫੜਾਇਆ।
ਜਿਹੜਾ ਹਵਾਲਾ ਦਿੱਤਾ ਜਾ ਰਿਹਾ ਵੀ ਟ੍ਰੈਫਿਕ ਦੀ ਸਮੱਸਿਆ, ਕਿਵੇਂ ਦੇਖਦੇ ਹੋ?
ਟ੍ਰੈਫਿਕ ਬਾਈ ਜੀ ਕਿੱਥੇ ਨਹੀਂ ਆ, ਤੁਸੀਂ ਐਂ ਤਾਂ ਦੱਸੋ, ਕੋਈ ਵੀ ਸੜਕ ਦਾ ਨਾਂ ਲਓ ਤੁਸੀਂ, ਪਿੰਡਾਂ 'ਚ ਟ੍ਰੈਫਿਕ ਹੋਇਆ ਪਿਆ। ਟ੍ਰੈਫਿਕ ਦਾ ਕੋਈ ਮਸਲਾ ਨਹੀਂ ਹੈਗਾ ਇਹ। ਇਹ ਸਿਰਫ ਤੇ ਸਿਰਫ ਆਪਦਾ ਕੁਛ ਕੁ ਬੰਦੇ ਆ ਜਿਹੜਿਆਂ ਨੇ ਆਪਦਾ ਫਾਇਦਾ ਖੱਟਣਾ, ਹੋਰ ਕੋਈ ਇੱਥੇ ਟ੍ਰੈਫਿਕ ਦੀ ਨਹੀਂ। ਅਸੀਂ ਇੱਥੇ ਚੌਵੀ ਘੰਟੇ ਰਹਿੰਦੇ ਹਾਂ।
ਅੱਛਾ, ਦੁਕਾਨਾਂ ਕਿੰਨੀਆਂ ਟੋਟਲ ਇੱਥੇ ਜੇ ਗੱਲ ਕੀਤੀ ਜਾਵੇ?
ਤਕਰੀਬਨ ਦੋ ਸੌ ਦੇ ਆਸ-ਪਾਸ ਹੈ।
ਦੋ ਸੌ ਦੇ ਆਸ-ਪਾਸ।
ਹਾਂ,
ਦੁ- ਅਹ ਮਕਾਨ ਮਾ- ਜਿਹੜੇ ਦੁਕਾਨ ਮਾਲਕ ਦੇ ਨਾਲ ਨਾਲ ਮੁਲਾਜ਼ਮ ਵੀ ਹੋਣਗੇ,
ਕਾਫੀ ਹੈ ਜੀ। ਜਿਹੜੀ ਦੁਕਾਨ, ਹੁਣ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਤੁਸੀਂ ਤਾਂ ਪ੍ਰੈਸ ਰਿਪੋਰਟਰ ਹੋਵੋਗੇ, ਤੁਹਾਨੂੰ ਤਾਂ ਇੰਨੀ ਤੋਂ ਵੀ ਜ਼ਿਆਦਾ ਪਤਾ ਵੀ ਇੱਕ ਦੁਕਾਨ ਨਾਲ ਘੱਟੋ ਘੱਟ ਪੰਜ ਬੰਦੇ ਜੁੜੇ ਹੁੰਦੇ ਆ ਜੀ, ਠੀਕ ਹੈ।
ਮੁਲਾਜ਼ਮਾਂ ਨੂੰ ਵੀ ਮਾਰ ਪਊਗੀ।
ਉਹ ਲੋਕਾਂ ਦੀ ਕਿੰਨੀ ਸਹੂਲਤ ਹੁੰਦੀ ਆ, ਉਹ ਤਾਂ ਕੋਈ ਲਿਮਟ ਹੀ ਨਹੀਂ ਹੁੰਦੀ।
ਨਵੀਂ ਜਗ੍ਹਾ ਤੇ ਜਾ ਕੇ ਦੁਕਾਨ ਸਥਾਪਿਤ ਕਰਨ ਦੀ
ਜਿਹੜੇ ਉੱਠ ਕੇ ਗਏ ਸੀ ਬਾਈ ਜੀ, ਉਹ ਸਾਰੇ ਪਛਤਾ ਰਹੇ ਆ ਵਿਚਾਰੇ। ਉਹਨਾਂ ਦਾ ਕਾਰੋਬਾਰ ਜਿਹੜੇ ਜਿਹੜੇ ਤੀਹ ਤੀਹ ਸਾਲ ਦੇ ਬੈਠੇ ਸੀ, ਉਹ ਜਾ ਕੇ ਕਿੱਥੇ ਨਵੇਂ ਸਿਰੇ ਕਿਵੇਂ ਸਟਾਰਟ ਹੋ ਜਾਊਗਾ ਕੰਮ?
ਅੱਛਾ, ਅੱਗੇ ਤਿਉਹਾਰਾਂ ਦੇ ਸੀਜ਼ਨ ਆ ਰਹੇ ਹੈਗੇ, ਦੀਵਾਲੀ ਅੱਗੇ, ਇਧਰੋਂ ਪੰਜਾਬ ਪਾਣੀ ਦੀ ਮਾਰ ਪੈ ਰਹੀ ਹੈ ਕਿਸਾਨਾਂ ਨੂੰ, ਵਪਾਰੀ ਇਧਰੋਂ ਖਤਮ ਹੋ ਰਹੇ ਫਿਰ।
ਇੱਥੇ ਬਾਈ ਜੀ ਜਿੱਦਾਂ ਦੀ ਇਹ ਝਾੜੂ ਵਾਲੀ ਸਰਕਾਰ ਬਣੀ ਹੈ, ਇਹਨਾਂ ਤੋਂ ਕੋਈ ਚੰਗਾ ਕੰਮ ਹੋਇਆ ਹੀ ਨਹੀਂ। ਆਹ ਲੈਂਡ ਪੂਲਿੰਗ ਪਾਲਿਸੀ ਸੀਗੀ, ਉਹ ਕਿਸਾਨਾਂ ਦਾ ਦੇਖੋ ਕਿੱਡਾ ਉਜਾੜਾ ਸ਼ੁਰੂ ਕੀਤਾ ਸੀ ਉਹਨਾਂ ਨੇ, ਉਹ ਵੀ ਇਹਨਾਂ ਨੇ ਫੇਲ ਕੀਤੀ ਹੈ। ਹੋ ਤਾਂ ਇਹ ਵੀ ਫੇਲ ਜਾਊਗੀ, ਕੋਈ ਐਡੀ ਗੱਲ ਨਹੀਂ ਹੈਗੀ, ਕੋਈ ਐਡਾ ਮਸਲਾ ਨਹੀਂ ਹੈਗਾ ਵੀ ਇਹ ਵਾਪਸ ਨਾ ਹੋਵੇ। ਬਹੁਤ ਲੋਕ ਹੈ ਜਿਹੜੇ ਕਹਿੰਦੇ ਆ ਮਰਨ ਮਾਰਨ ਤੇ ਬੈਠੇ ਹਾਂ ਅਸੀਂ, ਆ ਜਾਓ, ਕੋਈ ਨਹੀਂ, ਬੰਦੇ ਨੂੰ ਮਾਰ ਕੇ ਸਾਨੂੰ ਤਾਂ ਬੇਸ਼ੱਕ ਖਾਲੀ ਕਰਾ ਲੈਣ, ਪਰ ਇਹ ਨਹੀਂ ਹੈਗਾ ਵੀ ਕੋਈ ਵੀ ਆ ਕੇ ਸਾਨੂੰ ਉਠਾ ਕੇ ਤੁਰ ਜੂਗਾ, ਐਸੀ ਕੋਈ ਗੱਲ ਨਹੀਂ ਹੈਗੀ। ਸਾਡੀਆਂ ਗੱਲਾਂ ਚੱਲੀ ਜਾਂਦੀਆਂ।